ਔਰ ਜਿਹੜਾ ਕਿਸਾਨ ਹੈ, ਇਕੱਲਾ ਪੰਜਾਬ ਦਾ ਕਿਸਾਨ ਨਹੀਂ ਹੈ, ਇਹ ਦੇਸ਼ ਦੇ ਕਿਸਾਨ ਦੀ ਲੜਾਈ ਲੜ ਰਿਹਾ ਪੰਜਾਬ ਦਾ ਕਿਸਾਨ। ਜਿਹੜਾ ਪਾਵਰ ਦਾ ਨਸ਼ਾ ਹੁੰਦਾ ਨਾ ਜੋ ਕਿਸੇ ਵੀ ਨਸ਼ੇ ਨਾਲੋਂ ਖਤਰਨਾਕ ਹੁੰਦਾ। ਹੁਣ ਮਦਮਸਤ ਹੋਏ ਵੇ ਆ ਉਹ। ਹਰਿਆਣਾ ਸਰਕਾਰ ਨੂੰ
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨੰਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਕਹਿਣਾ ਖੱਟਰ ਸਾਹਿਬ ਨੂੰ ਵੀ ਤੁਹਾਡੇ ਨਾਲ ਤਾਂ ਲੜਾਈ ਕੋਈ ਨਹੀਂ, ਲੜਾਈ ਤਾਂ ਕੇਂਦਰ ਸਰਕਾਰ ਨਾਲ ਹੈ। ਸਾਡੇ ਨੌਜਵਾਨ ਜਿਹੜੇ ਤੁਸੀਂ ਚੱਕ ਕੇ ਲਗਾਏ ਹੋ, ਜਿਨ੍ਹਾਂ ਨੂੰ ਤੁਸੀਂ ਜ਼ਖਮੀ ਕੀਤਾ ਤੁਹਾਡੇ ਗੁੰਡਿਆਂ ਨੇ, ਔਰ ਪਤਾ ਲੱਗਿਆ ਵੀ ਉਹਨਾਂ ਦੇ ਵਰਦੀ ਵੀ ਨਹੀਂ ਪਾਈ ਸੀ। ਸਾਡੇ ਬੱਚੇ, ਸਾਡੇ ਕਿਸਾਨਾਂ ਦੇ, ਇਕੱਲੇ ਪੰਜਾਬ ਦੇ, ਸਾਰੇ ਦੇਸ਼ ਦੇ ਕਿਸਾਨਾਂ ਦੇ ਬੱਚੇ ਹੀ ਜਾਂਦੇ ਜਿਹੜੇ ਆਰਮੀ 'ਚ, ਅਸੀਂ ਉੱਥੇ ਜਾ ਕੇ ਗੋਲੀਆਂ ਖਾਂਦੇ ਹਾਂ। ਦੁਨੀਆ ਦੀ ਸਭ ਤੋਂ ਵੱਡੀ ਹਕੂਮਤ ਸੀ ਬ੍ਰਿਟਿਸ਼ ਜਿਹੜਾ ਐਮਪਾਇਰ ਸੀ, ਦੁਨੀਆ ਦਾ ਸਭ ਤੋਂ ਵੱਡਾ ਐਮਪਾਇਰ ਸੀ, ਔਰ ਇਹਦੇ ਰਾਜ ਦੇ ਵਿੱਚ ਸੂਰਜ ਨਹੀਂ ਕਦੇ ਡੁੱਬਦਾ ਸੀ। ਲੇਕਿਨ ਸਾਡੇ ਜੈਤੋ ਦਾ ਜਿਹੜਾ ਮੋਰਚਾ ਸੀ, ਪੰਜਾਬੀਆਂ ਨੇ, ਗੁਰਸਿੱਖਾਂ ਨੇ ਐਸ ਜਾਬਤੇ ਨਾਲ, ਐਸ ਤਰੀਕੇ ਨਾਲ, ਐਸ ਦੂਰਅੰਦੇਸ਼ੀ ਨਾਲ, ਇੰਨੀ ਗੁਰੂ ਦੀ ਕਿਰਪਾ ਸੀ, ਉਹਨਾਂ ਨੂੰ ਵੀ ਗੋਡਣੀਆਂ ਕਰ ਲਿਆ ਸੀ। ਤੇ ਮਹਾਤਮਾ ਗਾਂਧੀ ਨੂੰ ਵੀ ਚਿੱਠੀ ਲਿਖ ਕੇ ਕਹਿਣਾ ਪਿਆ ਸੀ ਵੀ ਆਜ਼ਾਦੀ ਦੀ ਤੁਸੀਂ ਪਹਿਲੀ ਲੜਾਈ ਜਿੱਤ ਲਈ ਹੈ। ਔਰ ਇਹਦਾ ਜਿਹੜਾ ਸਭ ਤੋਂ ਵੱਡਾ ਕਾਰਨ ਸੀ ਇਹ ਮਹਾਰਾਜਾ ਨਾਭਾ ਦੇ ਕਰਕੇ ਸੀ। ਸੋ ਹੁਣ ਵਾਲਿਆਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਉਹ ਹਕੂਮਤ ਗੋਡਨੀਆਂ ਕਰ ਲਈ ਸੀ ਜਿਹਦਾ ਸੂਰਜ ਨਹੀਂ ਕਦੇ ਡੁੱਬਦਾ ਸੀ, ਤੁਸੀਂ ਤਾਂ ਆਪ ਡੁੱਬਣ ਵਾਲੇ ਹੋ। ਮੋਦੀ ਸਾਹਿਬ ਸਮਝੋ। ਔਰ ਜਿਹੜਾ ਕਿਸਾਨ ਹੈ, ਇਕੱਲਾ ਪੰਜਾਬ ਦਾ ਕਿਸਾਨ ਨਹੀਂ ਹੈ, ਇਹ ਦੇਸ਼ ਦੇ ਕਿਸਾਨ ਦੀ ਲੜਾਈ ਲੜ ਰਿਹਾ ਪੰਜਾਬ ਦਾ ਕਿਸਾਨ।
ਤੇਰਾਂ ਦਿਨ ਹੋ ਗਏ ਬੈਠਿਆਂ ਨੂੰ ਕਿਸਾਨਾਂ ਨੂੰ।
ਕੇਂਦਰ ਟਸ ਤੋਂ ਮਸ ਨਹੀਂ ਹੋ ਰਿਹਾ ਜੀ, ਕਿਵੇਂ ਦੇਖਦੇ ਹੋ?
ਉਹ ਟਸ ਵੀ ਹੋਊਗਾ ਤੇ ਮਸ ਵੀ ਹੋਊਗਾ। ਉਹ ਹਿਸਟਰੀ ਪੜ੍ਹਾ ਦਈਏ ਉਹਨਾਂ ਨੂੰ, ਆ ਜੈਤੋ ਦੇ ਮੋਰਚੇ ਦੀ ਹਿਸਟਰੀ ਪੜ੍ਹਾ ਦਈਏ।
ਪ੍ਰਿਤਪਾਲ ਨੂੰ ਲੈ ਕੇ ਜਿਹੜਾ
ਜਾ ਰਿਹਾ ਕਿ ਤੁਹਾਨੂੰ ਲੱਗਦਾ ਵੀ ਸਰਕਾਰਾਂ ਦੀ ਪਰਖ ਕੀਤੀ ਜਾ ਰਹੀ ਹੈ ਵੀ ਉਧਰ ਚੋਣ ਜਾਬਤਾ ਵੀ ਲੱਗੂਗਾ, ਉਸ ਤੋਂ ਬਾਅਦ ਲੱਗਦਾ ਵੀ ਕੋਈ ਹੱਲ ਹੋਊਗਾ ਕੋਈ? ਕਿਉਂਕਿ ਚੋਣ ਜਾਬਤੇ ਬਾਅਦ ਲੱਗਦਾ ਕੋਈ ਇਦਾਂ ਦੇ ਕੋਈ ਫੈਸਲੇ ਜਿਹੜੇ ਨਹੀਂ ਲਿੱਤੇ ਜਾ ਸਕਦੇ।
ਜਿਹੜਾ ਪਾਵਰ ਦਾ ਨਸ਼ਾ ਹੁੰਦਾ ਨਾ ਜੋ ਕਿਸੇ ਵੀ ਨਸ਼ੇ ਨਾਲੋਂ ਖਤਰਨਾਕ ਹੁੰਦਾ। ਹੁਣ ਮਦਮਸਤ ਹੋਏ ਵੇ ਆ ਉਹ ਪਾਵਰ ਦੇ ਨਸ਼ੇ 'ਚ, ਤੇ ਆ ਜਾਊਗਾ ਥੱਲੇ।
ਹਰਿਆਣਾ
ਸਰਕਾਰ ਨੂੰ ਲੈ ਕੇ ਜਿਹੜਾ ਸ਼ਿਫਟ ਕੀਤਾ ਗਿਆ, ਕਾਫੀ ਉਹਦੀ ਜਿਹੜੀ ਹਾਲਤ ਹੈ ਉਹ ਦੱਸੀ ਜਾ ਰਹੀ, ਕਿੱਦਾਂ ਦੇਖਦੇ?
ਮੈਨੂੰ ਇਹ ਵੀ ਪਤਾ ਲੱਗਿਆ ਮੀਡੀਆ ਦੇ ਰਾਹੀਂ, ਮੈਂ ਬੇਨਤੀ ਕਰਨਾ ਚਾਹੁੰਦਾ ਵੀ ਇੱਕ ਦੋ ਹੋਰ ਨੇ ਨੌਜਵਾਨ ਜਿਹੜੇ ਉਹ ਇੱਧਰੋਂ ਚੱਕ ਕੇ ਲਗਾਏ। ਸੋ ਮੈਂ ਹਰਿਆਣਾ ਸਰਕਾਰ ਨੂੰ ਇਹ ਕਹਿਣਾ, ਖੱਟਰ ਸਾਹਿਬ ਨੂੰ, ਵੀ ਤੁਹਾਡੇ ਨਾਲ ਤਾਂ ਲੜਾਈ ਕੋਈ ਨਹੀਂ, ਲੜਾਈ ਤਾਂ ਕੇਂਦਰ ਸਰਕਾਰ ਨਾਲ ਹੈ। ਸਾਡੇ ਨੌਜਵਾਨ ਜਿਹੜੇ ਤੁਸੀਂ ਚੱਕ ਕੇ ਲਗਾਏ ਹੋ, ਜਿਨ੍ਹਾਂ ਨੂੰ ਤੁਸੀਂ ਜ਼ਖਮੀ ਕੀਤਾ ਤੁਹਾਡੇ ਗੁੰਡਿਆਂ ਨੇ, ਔਰ ਪਤਾ ਲੱਗਿਆ ਵੀ ਉਹਨਾਂ ਦੇ ਵਰਦੀ ਵੀ ਨਹੀਂ ਪਾਈ ਸੀ। ਸੋ ਇਹ ਤੇ ਮਤਲਬ ਇਹ ਤੇ ਕਾਨੂੰਨ ਦਾ ਵੀ ਅਪਮਾਨ ਹੈ, ਸੰਵਿਧਾਨ ਦਾ ਵੀ ਅਪਮਾਨ ਹੈ। ਸੋ ਉਹਨਾਂ ਦਾ ਪਤਾ ਦੱਸਿਆ ਜਾਵੇ ਔਰ ਉਹਨਾਂ ਨੂੰ ਚੰਡੀਗੜ੍ਹ ਸ਼ਿਫਟ ਕੀਤਾ ਜਾਵੇ ਜਿਹੜੇ ਵੀ ਹੈਗੇ।
ਹਰਿਆਣਾ ਸਰਕਾਰ ਨੇ ਤਾਂ ਕਈ ਫਸਲਾਂ ਤੇ ਐਮਐਸਪੀ ਦਿੱਤਾ ਜੀ, ਲੱਗਦਾ ਕਿ ਸੂਬਾ ਸਰਕਾਰ ਵੀ ਦੇਵੇਗੀ?
ਫਿਰ ਆਪਾਂ ਸਾਰੇ ਹਰਿਆਣੇ ਜਾ ਕੇ ਰਹਿਣ ਲੱਗ ਪੈਂਦੇ ਹਾਂ। ਇਹ ਕੋਈ ਤਰੀ ਇਹ ਇਹ ਗੱਲਾਂ ਹੈ, ਗੱਲਾਂ ਨਾਲ ਐਮਐਸਪੀ ਨਹੀਂ ਦਿੱਤੀ ਜਾਂਦੀ ਸਰ। ਸਾਨੂੰ ਲੀਗਲ ਗਰੰਟੀ ਚਾਹੀਦੀ ਹੈ। ਲੀਗਲ ਗਰੰਟੀ ਮਤਲਬ ਹਰੇਕ ਨੂੰ ਹੈ ਯਾਰ। ਅੰਬਾਨੀ ਨੂੰ ਹਰੇਕ ਗੱਲ ਦੀ ਲੀਗਲ ਗਰੰਟੀ ਹੈ, ਅਡਾਨੀ ਨੂੰ ਗਰੰਟੀ ਹੈ। ਆ ਪਿੱਛੇ ਜੇ ਸਾਈਲੋ ਬਣਾਉਣੇ ਸੀ, ਉਹ ਮੇਰੇ ਖਿਆਲ ਡੇਢ ਦਰਜਨ ਦੇ ਕਰੀਬ ਸਾਈਲੋ ਸੀ, ਇੱਕੋ ਟੈਂਡਰ ਇੱਕੋ ਬੰਦੇ ਦਾ ਲੈ ਰਹੇ ਸੀ ਸਿਰਫ ਉਹਦਾ, ਰਿਲਾਇੰਸ ਵਾਲੇ ਦਾ। ਮਤਲਬ ਤੁਸੀਂ ਸਾਰਾ ਦੇਸ਼ ਵੇਚਣਾ ਔਰ ਉਹ ਉਹਨੂੰ ਰੋਕਤਾ। ਹੁਣ ਉਹ ਕਿਸੇ ਨੇ ਆਬਜੈਕਟ ਕੀਤਾ ਤੇ ਉਹਨੂੰ ਉਹ ਟੈਂਡਰ ਰੋਕਤਾ। ਮਤਲਬ ਐਡੇ ਤਕੜੇ ਲੈਵਲ ਦੀ ਲੁੱਟ ਹੈ। ਸੋ ਲੁੱਟ ਬੰਦ ਕਰੋ। ਹਿੰਦੁਸਤਾਨ ਨੂੰ ਪਹਿਲਾਂ ਮੁਗਲਾਂ ਤੋਂ ਅਸੀਂ ਅੱਗੇ ਲੱਗ ਕੇ ਕੁਰਬਾਨੀਆਂ ਦੇ ਕੇ ਬਚਾਇਆ, ਫਿਰ ਅੰਗਰੇਜ਼ਾਂ ਤੋਂ ਛਡਾਇਆ, ਅੱਜ ਚੀਨ ਤੋਂ, ਹੋਰ ਦੁਸ਼ਮਣ ਦੇਸ਼ਾਂ ਤੋਂ ਸਾਡੇ ਬੱਚੇ, ਸਾਡੇ ਕਿਸਾਨਾਂ ਦੇ, ਇਕੱਲੇ ਪੰਜਾਬ ਦੇ, ਸਾਰੇ ਦੇਸ਼ ਦੇ ਕਿਸਾਨਾਂ ਦੇ ਬੱਚੇ ਹੀ ਜਾਂਦੇ ਜਿਹੜੇ ਆਰਮੀ 'ਚ, ਅਸੀਂ ਉੱਥੇ ਜਾ ਕੇ ਗੋਲੀਆਂ ਖਾਂਦੇ ਹਾਂ। ਸੋ ਦੇਸ਼ ਜਾਗ ਜਾਗ ਚੁੱਕਿਆ, ਹੁਣ ਇਹ ਤੁਸੀਂ ਇਹ ਲੁੱਟ ਹੈ ਬੰਦ ਬੰਦ ਹੋਊਗੀ।
ਵਿਦੇਸ਼ਾਂ ਦੀ ਗੱਲ ਕੀਤੀ ਜਾਵੇ, ਨੌਜਵਾਨ ਬੜੇ ਜਾ ਰਹੇ ਨੇ, ਤੁਹਾਨੂੰ ਲੱਗਦਾ ਲਗਾਤਾਰ ਮੌਤਾਂ ਹੋ ਰਹੀਆਂ ਨੇ, ਅੱਜ ਵੀ ਜਿਹੜੀਆਂ ਦੋ ਮੌਤਾਂ ਵਿਦੇਸ਼ਾਂ ਦੇ ਵਿੱਚ ਨੌਜਵਾਨਾਂ ਦੇ ਹੋਈਆਂ ਨੇ, ਤੁਹਾਨੂੰ ਲੱਗਦਾ ਨਹੀਂ ਇਹ ਸਟ੍ਰੈਸ ਦਾ ਜਿਹੜਾ ਕਾਰਨ ਬਣ ਰਿਹਾ ਵੀ ਤੁਹਾਨੂੰ ਲੱਗਦਾ ਪੰਜਾਬ ਸਰਕਾਰ ਇਸ ਪ੍ਰਤੀ ਕੋਈ ਕੁਛ ਕਰ ਰਹੀ ਹੈ, ਕੋਈ ਸੈਮੀਨਾਰ ਵਗੈਰਾ ਜਾਂ ਵਿਦੇਸ਼ 'ਚ ਮੁੰਡੇ ਨਾ ਜਾਣ ਕੋਈ?
ਤੇ ਉਹ ਤਾਂ ਸਾਡੇ ਮੀਰੇ ਕਾਰਵਾਂ ਭਗਵੰਤ ਮਾਨ ਜੀ ਲੱਗੇ ਹੋਏ ਆ, ਦਿਨ ਰਾਤ ਲੱਗੇ ਹੋਏ ਆ ਔਰ ਪੰਜਾਬ ਵਿੱਚ ਐਸਾ ਮਾਹੌਲ ਬਣਾ ਰਹੇ ਕਿ ਸਾਡੇ ਜਿਹੜੇ ਬੱਚੇ ਇੱਥੇ ਰਹਿ ਕੇ ਕੰਮ ਕਰਨ, ਸਾਡੀ ਆਉਣ ਵਾਲੀ ਜਨਰੇਸ਼ਨ ਸਾਡੇ ਪੰਜਾਬ ਨੂੰ ਸਾਂਭੇ, ਹੋਰ ਕੋਈ ਕਿਉਂ ਆਵੇ ਇੱਥੇ ਵੀ।
ਸੈਸ਼ਨ ਵੀ ਜਿਹੜਾ ਜਲਦੀ ਸ਼ੁਰੂ ਹੋ ਰਿਹਾ, ਕਿਸਾਨਾਂ ਵਾਸਤੇ ਕੋਈ ਸਪੈਸ਼ਲ ਐਲਾਨ ਹੋ ਸਕਦਾ?
ਇਹ ਜਿਹੜਾ ਬਿਜ਼ਨਸ ਹੈ ਨਾ ਜੀ, ਇਹ ਬਿਜ਼ਨਸ ਐਡਵਾਈਜ਼ਰੀ ਕਮੇਟੀ 'ਚ ਡਿਸਾਈਡ ਹੁੰਦਾ, ਉਹ ਇੱਕ ਤਰੀਕ ਤੋਂ ਬਾਅਦ ਮੀਟਿੰਗ ਕਰਾਂਗੇ, ਉਹਦੇ 'ਚ ਹੋ ਜਾਏਗਾ।